ਹਾਂਜੀ, ਆਫਰਾਂ ਲੱਗ ਚੁੱਕੀਆਂ ਨੇ, ਸੇਲ ਲੱਗ ਚੁੱਕੀ ਹੈ ਤੁਹਾਡੇ ਆਪਣੇ ਸਰਹਿੰਦ Sant Footwear ਤੇ। ਆ ਜਾਓ, ਤੁਹਾਨੂੰ ਚੈੱਕ ਕਰਾਵਾਂ ਵਧੀਆ ਵਧੀਆ ਆਰਟੀਕਲ। ਆਹ ਦੇਖੋ, ਕਲਰ ਚੈੱਕ ਕਰੋ ਜੀ, ਵੈਰਾਈਟੀ ਚੈੱਕ ਕਰੋ, ਐਦਾਂ ਦੀਆਂ ਚੀਜ਼ਾਂ, ਪਿਆਰੀਆਂ ਪਿਆਰੀਆਂ ਆਰਟੀਕਲ। ਇਹ ਚੀਜ਼ੀਆਂ ਲੈ ਕੇ ਆਏ ਨੇ ਵੀਰ ਜੀ, ਕਿੱਥੋਂ ਲੈ ਕੇ ਆਏ ਹੋ? ਕਿੰਨੇ ਲਾਈਏ ਸੇਲ?
ਪੰਜ ਸੌ ਰੁਪਏ ਵੀਰੇ, ਪੰਜ ਸੌ ਰੁਪਏ ਲਾਈ ਆ, ਜਿਹੜੀ ਮਰਜ਼ੀ ਲਿਓ, ਜਿਹੜੀ ਮਰਜ਼ੀ ਪੰਜਾਬੀ।
ਜਿਹੜੀ ਮਰਜ਼ੀ, ਜਿਹੜੀ ਮਰਜ਼ੀ ਹੱਥ ਪਾ ਲਈਏ।
ਹਾਂਜੀ ਹਾਂਜੀ,
ਜੀ ਵਾਹ ਵਾਹ ਜੀ ਵਾਹ, ਆਹ ਰੱਖੀਆਂ ਨੇ ਭਾਜੀ ਪੰਜਾਬੀ ਜੁੱਤੀਆਂ ਵਿੱਚ ਰੱਖੀ ਨਾ। ਦੇਖੋ ਜੀ, ਚੈੱਕ ਕਰੋ ਪੰਜਾਬੀ ਜੁੱਤੀਆਂ। ਆ ਵੀ ਭਾਜੀ ਕਿੰਨੇ ਚ?
ਪੰਜ ਸੌ ਰੁਪਏ ਵੀਰੇ, ਪੰਜ ਸੌ ਰੁਪਏ।
ਨਹੀਂ, ਸਾਰੇ ਦੇ ਪੰਜ ਸੌ।
ਆਹ ਦੇਖੋ, ਸਲੀਪਰ ਚੈੱਕ ਕਰੋ ਇਹਦੀਆਂ।
ਉਹ ਵਾਹ ਜੀ ਵਾਹ, ਵਾਹ ਜੀ ਵਾਹ, ਆਹ ਭਾਜੀ ਰੱਖੀਆਂ ਨੇ ਚੀਜ਼ੀਆਂ। ਆਹਾ, ਦੇਖੋ ਫਲੈਟ ਦੇ ਵਿੱਚ ਬੈਲੀ। ਉਹ ਭਾਜੀ ਚੀਜ਼ੀਆਂ ਚੱਕੀ ਫਿਰਦੇ ਨੇ, ਦੇਖੋ ਤੁਸੀਂ, ਕਮਾਲ ਹੋਈ ਪਈ ਹੈ। ਆਹ ਦੇਖੋ ਸਲੀਪਰਾਂ ਚੈੱਕ ਕਰੋ, ਕਲਰ, ਓਏ ਹੋਏ ਹੋਏ ਹੋਏ, ਦੇਖ ਸਲਿਮ ਟ੍ਰਿਮ, ਓਏ ਹੋਏ ਹੋਏ ਹੋਏ।
ਇਹ ਵੀ ਪੰਜ ਸੌ ਰੁਪਏ ਵੀਰ ਜੀ, ਪੰਜ ਸੌ,
ਤਾਂ ਆ ਵੀ ਭਾਜੀ ਪੰਜ ਸੌ ਰੁਪਏ ਚ।
ਪੰਜ ਸੌ ਰੁਪਏ ਵੀਰੇ, ਪੰਜ ਸੌ।
ਭਾਜੀ ਲੁੱਟ ਮਚਾਈ ਹੋ, ਆ ਜਾਓ ਜਲਦੀ, ਇਹ ਤੋਂ ਮੌ ਤਾਂ ਵਧੀਆ ਮੌਕਾ ਨਹੀਂ ਮਿਲਣਾ ਤੁਹਾਨੂੰ ਕੋਈ। ਵਾਹ ਉਹ ਜੀ, ਲੱਗ ਚੁੱਕੀਆਂ ਨੇ ਆਫਰਾਂ ਮੈਨ ਦੇ ਉੱਤੇ। ਚੈੱਕ ਕਰੋ ਆਰਟੀਕਲ, ਦੇਖੋ ਕਿੰਨੇ ਪਿਆਰੇ ਪਿਆਰੇ ਆਰਟੀਕਲ ਨੇ, ਵੁੱਡ ਸੋਲ ਦੇ ਵਿੱਚ ਨੇ ਆਰਟੀਕਲ, ਪਿਓਰ ਲੈਦਰ ਦੇ ਵਿੱਚ।
ਸੌਕਸ ਨਾਲ ਸੌਕਸ ਨਾਲ ਪੰਪ ਕਰਕੇ ਠੰਡ ਵੀ ਕਵਰ ਕਰ, ਖਰਾਬ ਨਹੀਂ ਹੁੰਦਾ ਇਹ, ਇਲਾਸਟਿਕ ਖਰਾਬ ਨਹੀਂ ਹੁੰਦਾ।
ਦਿਖਾਓ ਭਾਜੀ, ਇੱਧਰ ਦਿਖਾਓ ਆਰਟੀਕਲ। ਆ ਦੇਖੋ, ਪਿਓਰ ਲੈਦਰ ਦੇ ਵਿੱਚ, ਹਰ ਕਲਰ ਅਵੇਲੇਬਲ ਹੈ, ਹਰ ਸਾਈਜ਼ ਦੇ ਵਿੱਚ ਆ। ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਹਜ਼ਾਰ ਰੁਪਏ ਦੇ ਵਿੱਚ, ਦੋ ਹਜ਼ਾਰ ਰੁਪਏ ਵਾਲੀ, ਤਿੰਨ ਹਜ਼ਾਰ ਰੁਪਏ ਵਾਲੀ, ਚਾਰ ਹਜ਼ਾਰ ਰੁਪਏ ਵਾਲੀ, ਸਿਰਫ ਹਜ਼ਾਰ ਰੁਪਏ ਦੇ ਵਿੱਚ। ਕਰੋ ਵੀਰ ਜੀ, ਚੈੱਕ ਕਰੋ, ਚੈੱਕ ਕਰੋ ਬੂਟ। ਵਾਹ ਜੀ ਵਾਹ, ਕਲਰ ਦੇਖੋ, ਕਲਰ ਦੋ ਦੋ ਕਲਰ ਨੇ ਭਾਜੀ, ਦੋ ਦੋ ਕਲਰ। ਚੀਜ਼ਾਂ ਦੇਖੋ, ਚੀਜ਼ਾਂ ਨੇ, ਚੀਜ਼ਾਂ ਕਾਹਨੂੰ ਨੇ। ਚੈੱਕ ਕਰੋ ਤੁਸੀਂ, ਆਰਟੀਕਲ ਚੈੱਕ ਕਰੋ। ਆ ਲਓ, ਓਏ ਹੋਏ, ਕੀ ਬਾਤ ਹੈ।
ਇਹਦਾ ਟੈਗ।
ਆ ਲਓ, ਪੂਰੀ ਫੈਂਸੀ ਆਈਟਮ ਹੈ, ਪੂਰੀ ਜੀ ਪੂਰੀ। ਇਹਦੇ ਵਿੱਚ ਕਲਰ ਵੀ ਨੇ ਹਜ਼ਾਰ ਰੁਪਏ ਦੇ ਵਿੱਚ।
ਜਦੋਂ ਪਿੰਡ ਜਾਵਾਂ ਸਾਲੇ ਖੜੇ ਹੁੰਦੇ ਡੋਰ ਤੇ। ਥੋੜੀਆਂ ਨੀ ਮੰਗੀਆਂ ਨੇ ਕਾਫੀਆਂ ਇਹਨਾਂ ਦੀਆਂ ਮਾਫੀਆਂ ਤੇ ਸਾਡਾ ਮਾਫੀਆ।